ਪੰਜਾਬ ਦੇ ਵਿੱਚ ਕਈ ਥਾਵਾਂ ਤੇ ਲੱਗਣ ਵਾਲੇ ਬਾਇਓਗੈਸ ਪਲਾਂਟਾਂ ਨੂੰ ਰੋਕਣ ਦੇ ਲਈ 10 ਸਤੰਬਰ ਨੂੰ ਦਿੱਲੀ ਹਾਈਵੇ ਦੇ ਉੱਤੇ ਚੱਥੇਬੰਦੀਆਂ ਵੱਲੋਂ ਚੱਕਾ ਜਾਮ ਕਰਨ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਲੇਕਿਨ ਹੁਣ ਇਸ ਨੂੰ ਅਚਾਨਕ ਮੁਲਤਵੀ ਕਰ ਦਿੱਤਾ ਗਿਆ ਹੈ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਤਾਲਮਿਲ ਕਮੇਟੀ ਦੇ ਮੈਂਬਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇਸ ਮਾਮਲੇ ਦੇ ਹੱਲ ਲਈ ਇੱਕ ਮੀਟਿੰਗ 11 ਸਤੰਬਰ ਨੂੰ ਬੁਲਾਈ ਹੈ ਇਸ ਦੇ ਵਿੱਚ ਤਿੰਨ ਕੈਬਨਟ ਮੰਤਰੀ ਤੇ ਪ੍ਰਸ਼ਾਸਨਿਕ ਅਧਿਕਾਰੀ ਹਿੱਸਾ ਲੈਣਗੇ ਤੇ ਉਹਨਾਂ ਦੱਸਿਆ ਕਿ ਦਿੱਤੇ ਗਏ ਭਰੋਸੇ ਦੀ ਬਦੌਲਤ 10 ਸਤੰਬਰ ਨੂੰ ਲੱਗਣ ਵਾਲਾ ਜਾਮ ਫਿਲਹਾਲ ਮੁਲਤਵੀ ਕੀ ਕਰ ਦਿੱਤਾ ਗਿਆ। ਅਰ ਇਹਦੇ ਬਾਰੇ ਇਹ ਸਾਡਾ ਜੀ ਆਪਣੇ ਕੱਲ ਸਾਡੇ ਲੁਧਿਆਣੇ ਮੀਟਿੰਗ ਹੋਈ ਹੈ ਜੀ। ਬਜਟਭਾਉਣ ਦੇ ਵਿੱਚ ਆਪਣੇ ਡੀਸੀ ਸਹਿਬਾਨ ਮੱਲਾ ਤੇ ਸਾਰੇ ਅਫਸਰ ਸਹਿਬਾਨ ਮੱਲਾ ਹਾਜ਼ਰ ਦੀ। ਉਹਨੇ ਸਾਨੂੰ ਸ਼ਿਵਾਸ਼ਣ ਦਵਾਇਆ ਵੀ ਅਸੀਂ ਤੁਹਾਡੀ ਵੀ ਸਰਕਾਰ ਨਾਲ ਮੀਟਿੰਗ ਕਰਾਉਨੇ ਆ ਆਪਣੇ 11 ਤਰੀਕ ਦੀ ਉਹਨਾਂ ਨੇ ਮੀਟਿੰਗ ਕਿਹਾ ਜੀ। ਉਹਦੇ ਜਿਹਦੇ ਵਿੱਚ ਆਪਣੇ ਪੰਜਾਬ ਦੇ ਤਿੰਨ ਮੰਤਰੀ ਸਹਿਬਾਨ ਵਿੱਚ ਪਹੁੰਚ ਰਹੇ ਨੇ ਹੋਰ ਵੀ ਅਫਸਰ ਸਹਿਬਾਨ ਪਹੁੰਚ ਰਹੇ ਨੇ ਵੀ ਉਹ ਕਹਿੰਦੇ ਸਾਡੇ ਮਸਲੇ ਦਾ ਅਸੀਂ ਹੱਲ ਕਰਾਂਗੇ। ਤੇ ਬਾਕੀ ਫਿਰ ਇਹਦੇ ਲਈ ਅਸੀਂ ਜਿਹੜਾ ਸਾਡਾ ਕੱਲ ਵਾਲਾ ਜੋ ਵੀ ਪ੍ਰੋਗਰਾਮ ਸੀਗਾ 10 ਤਰੀਕ ਦਾ ਉਹ ਸਾਡੇ ਸਾਰੇ ਤਾਲਮਿਲ ਕਮੇਟੀ ਨੇ ਵਿਚਾਰ ਕੇ ਰੈਅ ਕੀਤੀ ਆ ਵੀ ਹਜੇ ਅਸੀਂ ਮੁਲਤਵੀ ਕਰਦੇ ਆਂ ਬਾਕੀ ਜਿਵੇਂ ਵੀ ਸਾਡਾ 11 ਤਰੀਕ ਨੂੰ ਅਗਲਾ ਜੋ ਵੀ ਫੈਸਲਾ ਹੋਊਗਾ ਜੇ ਤਾਂ ਸਰਕਾਰ ਸਾਡਾ ਕੋਈ ਲਿਖਤੀ ਸਾਨੂੰ ਸਾਰਾ ਕੁਝ ਦੇ ਦਿੰਦੀ ਆ ਤਾਂ ਸਾਡਾ ਠੀਕ ਆ ਨਹੀਂ ਤਾਂ ਅਗਲਾ ਫਿਰ ਸੰਘਰਸ਼ ਸਾਡਾ ਔਕਣੇ ਜਾਰੀ ਰਹੂਗਾ ਜਿਵੇਂ ਵੀ ਅਗਲਾ ਪ੍ਰੋਗਰਾਮ ਤਾਲਮਿਲ ਕਮੇਟੀ ਦਊਗੀ ਅਸੀਂ ਉਦਾਂ ਵੀ ਮੰਨ ਲਾ ਜਾਰੀ ਰੱਖਾਂਗੇ ਇਹ ਪੂਰੀ ਜਿਹੜੀ ਹੈਗੇ ਤਾਲਮਿਲ ਕਮੇਟੀ ਪੰਜਾਬ ਦਾ ਫੈਸਲਾ ਜਿਹੜਾ ਕੱਲ ਦਾ ਜਿਹੜਾ ਤੁਸੀਂ ਜਾਣਵਾ ਦੱਦ ਕੀਤਾ ਜਿਹੜਾ ਨਾ ਹਾਂ ਜੀ ਇਹ ਪੰਜਾਬ ਸਾਰੇ ਪੰਜਾਬ ਦਾ ਹੀ ਮਾਮਲਾ ਜਿੰਨੀ ਵੀ ਤਾਲਮਿਲ ਕਮੇਟੀ ਹੈ ਸਾਰੀ ਤਾਲ ਮਿਲ ਤਾਲ ਮਿਲ ਕਮੇਟੀ ਦਾ ਹੀ ਫੈਸਲਾ ਹੈ ਜੀ ਜਿਵੇਂ ਵੀ ਉਹਨਾਂ ਨੇ ਕਿਹਾ ਉਹ ਕਹਿੰਦੇ ਵੀ ਆਪਾਂ ਵੀ ਤੁਸੀਂ ਕੱਲ ਦਾ ਸੇ ਪੋਸਟ ਬਾਨ ਮਤਲਬ ਮੁਲਤਵੀ ਕਰ ਦੋ ਵੀ ਜਿਵੇਂ ਜੇ ਸਾਡਾ ਕੋਈ ਹੱਲ ਹੋ ਗਿਆ ਤਾਂ ਅਸੀਂ ਇਹਨੂੰ ਮੁਲਤਵੀ ਕਰਤਾ ਨਹੀਂ ਤਾਂ ਫਿਰ ਅਸੀਂ ਉਦੋਂ ਵੀ ਹੋਰ ਜ਼ਿਆਦਾ ਸੰਘਰਸ਼ ਤੇਜ਼ ਕਰਾਂਗੇ ਜਗਬਾਨੀ ਟੀਵੀ ਲਈ ਸੰਜੇ ਗਰਗ ਦੀ ਰਿਪੋਰਟ